ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ 'ਚ ਰੱਖਣ। ਤੇ ਲਓ ਜੀ, ਅੱਜ ਆਪਾਂ ਬਣਾਉਂਦੇ ਦਾਲ, ਮਿਕਸ ਦਾਲ। ਤਿੰਨ ਚਾਰ ਦਾਲਾਂ ਲੈ ਲਈਆਂ ਸੀ, ਜਿਵੇਂ ਦਲੇ ਮਾਂਹ, ਮੂੰਗੀ ਮਸਰੀ ਅਤੇ ਹਰੀ ਮੂੰਗੀ, ਦਲੇ ਛੋਲੇ ਅਤੇ ਥੋੜ੍ਹੀ ਜਿਹੀ ਉੜਦ ਦੀ ਦਾਲ ਪਾਈ ਸੀਗੀ। ਅਤੇ ਇਹ ਆਪਾਂ ਨੇ ਪਹਿਲਾਂ ਭਿਉਂਤੀ ਸੀਗੀ। ਮੈਂ ਕੁੱਕਰ ਵਿੱਚ ਦਾਲ ਵਗੈਰਾ ਜਾਂ ਕੁਛ ਵੀ ਚੀਜ਼ ਨਹੀਂ ਕੁੱਕਰ ਵਿੱਚ ਬਣਾਉਂਦੀ, ਕਿਤੇ ਕੋਈ ਜ਼ਿਆਦਾ ਹੀ ਹੋਵੇ ਤਾਂ ਬਣਾਉਂਦੀ, ਨਹੀਂ ਤਾਂ ਨਹੀਂ ਬਣਾਉਂਦੀ। ਇਹ ਦਾਲ ਮੈਂ ਪਹਿਲਾਂ ਭਿਉਂਤੀ ਸੀ ਥੋੜ੍ਹਾ ਜਿਹਾ ਲੂਣ ਪਾ ਕੇ, ਧੋ ਕੇ ਚੰਗੀ ਤਰ੍ਹਾਂ, ਅਤੇ ਫਿਰ ਉਹ ਪਾਣੀ ਕੱਢ ਕੇ ਹੁਣ ਦੁਬਾਰਾ ਫਿਰ ਆਪਾਂ ਨੇ ਉਹ ਕਰ ਲਿਆ। ਅਤੇ ਇੱਧਰ ਆਪਾਂ ਨੇ ਦਾਲ ਕੜਾਹੀ ਵਿੱਚ ਹੀ ਬਣਾਉਣੀ ਆ। ਕੋਲੇ ਆਪਾਂ ਨੇ ਦਾਲ ਰੱਖਤੀ ਅਤੇ ਇੱਧਰ ਆਪਾਂ ਨੇ ਘਿਓ ਲੈ ਲਿਆ ਦੇਸੀ ਅਤੇ ਥੋੜ੍ਹੇ ਜਿਹੇ ਦਾਣੇ ਆਪਾਂ ਪਾਵਾਂਗੇ ਮੇਥਿਆਂ ਦੇ ਇਹਦੇ ਵਿੱਚ। ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਸੀਂ ਮੇਰੇ ਚੈਨਲ ਤੋਂ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਨੂੰ ਨਵੀਆਂ ਨਵੀਆਂ ਰੈਸਪੀਆਂ ਦੇਖਣ ਨੂੰ ਮਿਲਣਗੀਆਂ। ਅਤੇ ਸੈਕਿੰਡ ਨੰਬਰ 'ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਇੱਧਰ ਆਪਾਂ ਨੇ ਹੁਣ ਦੇਸੀ ਘਿਓ ਦੇ ਵਿੱਚ ਜੀਰਾ, ਥੋੜ੍ਹੇ ਜਿਹੇ ਮੇਥੀ ਦਾਣੇ ਅਤੇ ਥੋੜ੍ਹਾ ਜਿਹਾ ਆਪਾਂ ਨੇ ਚੋਪ ਕਰਕੇ ਪਿਆਜ਼ ਪਾਇਆ ਗਾ। ਇਹ ਦਾਲ ਕੀ ਨਾਲੇ ਤੇ ਇਹਦੇ ਵਿੱਚ ਗੁਰਦੁਆਰੇ ਵਰਗਾ ਟੇਸਟ ਆਊਗਾ ਵੀ ਜਿਵੇਂ ਆਪਾਂ ਇਹ ਸਾਰੀ ਦਾਲ ਮਿਕਸ ਕਰਕੇ ਬਣਾਈ ਆ। ਅਤੇ ਸੈਕਿੰਡ ਨੰਬਰ 'ਤੇ ਆਪਾਂ ਬਣਾਵਾਂਗੇ ਢਾਬੇ ਵਰਗੀ ਦਾਲ। ਇੱਕ ਵਾਰ ਬਣਾਉਂਗੇ ਅਤੇ ਵਾਰ-ਵਾਰ ਹੀ ਸੋਚੋਗੇ ਵੀ ਵੀ ਆਪਾਂ ਇਹੀ ਦਾਲ ਬਣਾਈਏ, ਕਿਉਂਕਿ ਮੌਸਮ ਬਹੁਤ ਵਧੀਆ ਸੀਗਾ, ਠੰਡਾ ਜਿਹਾ, ਅਤੇ ਤਾਂ ਕਰਕੇ ਬਣਾਈ ਆ। ਨਾਲੇ ਦਾਲ ਵਿੱਚ ਵੀ ਪ੍ਰੋਟੀਨ ਹੁੰਦੇ ਆ ਅਤੇ ਵਾਈ ਵੀ ਹੁੰਦੀ, ਵਾਈ ਤਾਂ ਹੁਣ ਹਰੇਕ ਚੀਜ਼ ਵਿੱਚ ਹੀ। ਅਤੇ ਇੱਧਰ ਆਪਾਂ ਨੇ ਪਹਿਲਾਂ ਪਿਆਜ਼ ਥੋੜ੍ਹੇ ਜਿਹੇ ਗੋਲਡਨ ਬਰਾਊਨ ਕਰ ਲਏ ਸੀਗੇ ਅਤੇ ਇੱਧਰ ਆਪਾਂ ਥੋੜ੍ਹਾ ਜਿਹਾ ਲਸਣ ਅਤੇ ਥੋੜ੍ਹਾ ਜਿਹਾ ਅਦਰਕ ਅਤੇ ਹਰੀ ਮਿਰਚ ਦਾ ਆਪਾਂ ਨੇ ਦਰਦਰਾ ਜਿਹਾ ਕੁੰਡੇ ਵਿੱਚ ਕੁੱਟ ਦਿੱਤਾ ਸੀਗਾ। ਅਭਿਜੋਤ ਨੇ ਕੁੱਟਿਆ ਸੀ, ਕਹਿੰਦਾ ਭੂਆ ਜੀ ਮੈਂ ਕੁੱਟ ਕੇ ਦਿੰਦਾ। ਅਤੇ ਇੱਧਰ ਆਪਾਂ ਹੁਣ ਇਹਨਾਂ ਨੂੰ ਥੋੜ੍ਹਾ ਚਿਰ ਆਪਾਂ ਭੁੰਨ ਲਿਆ ਅਤੇ ਨਾਲ ਹੀ ਆਪਾਂ ਨੇ ਇੱਕ ਟਮਾਟਰ ਚੌਪ ਕਰਕੇ ਪਾਤਾ। ਇਸ ਤੋਂ ਬਾਅਦ ਆਪਾਂ ਹੋਰ ਕੋਈ ਚੀਜ਼ ਨਹੀਂ ਪਾਉਂਦੇ। ਅੱਜ ਮੈਂ ਕੜ੍ਹੀ ਪੱਤਾ ਵਗੈਰਾ ਕੁਛ ਨਹੀਂ ਪਾਇਆ ਇਹਦੇ ਵਿੱਚ। ਇਹ ਕਹਿੰਦੇ ਸਾਨੂੰ ਸੰਘਣੀ ਦਾਲ ਚਾਹੀਦੀ, ਥਿੱਕ ਵਾਲੀ, ਗਾੜ੍ਹੀ, because ਸਾਨੂੰ ਗੁਰਦੁਆਰੇ ਵਰਗੀ ਦਾਲ ਚਾਹੀਦੀ ਆ, ਅਭਿਜੋਤ ਕਹਿੰਦਾ। ਅਤੇ ਦੇਖੋ ਤੁਸੀਂ ਦਾਲ ਕੋਲੇ ਰਿੱਝ ਰਿੱਝ ਕੇ ਕਿੰਨੀ ਸੋਹਣੀ ਬਣ ਗਈ। ਮੈਂ ਇਹਦੇ ਵਿੱਚ ਕੋਈ ਵੀ ਚੀਜ਼ ਨਹੀਂ ਪਾਈ। ਕਈ ਲੋਕ ਛੇਤੀ ਗਾਲਣ ਦੇ ਮਾਰੇ ਬੇਕਿੰਗ ਪਾਊਡਰ, ਸੋਡਾ ਵਗੈਰਾ ਕੁਛ ਪਾ ਦਿੰਦੇ, ਨਹੀਂ, ਕੁਛ ਨਹੀਂ ਆਪਾਂ ਪਾਇਆ, ਓਨਲੀ ਨੂੰ ਨਮਕ ਪਾਇਆ ਆਪਾਂ ਨੇ ਪਲੇਨ, ਅਤੇ ਬਾਕੀ ਮਸਾਲੇ ਆਪਾਂ ਉਹਦੇ ਵਿੱਚ ਤੜਕੇ ਵਿੱਚ ਐਡ ਕਰਾਂਗੇ। ਅਤੇ ਬਹੁਤ ਹੀ ਸਵਾਦ ਬਣਦੀ ਹੈ ਐਵੇਂ, ਕਿਉਂਕਿ ਕੁੱਕਰ ਵਿੱਚ ਜਿਹੜੀ ਆਪਾਂ ਚੀਜ਼ ਬਣਾਉਂਦੇ, ਕੁੱਕਰ ਨੂੰ ਆਪਾਂ ਉੱਤੋਂ ਕਵਰ ਕਰ ਦਿੰਦੇ, ਉਹਦੀ ਗੈਸ ਸਾਰੀ ਵਿੱਚੇ ਰਹਿੰਦੀ ਹੈ ਨਾ, ਉਹ ਆਪਣੇ ਸਰੀਰ ਨੂੰ ਕਿੰਨੇ ਨੁਕਸਾਨ ਪਹੁੰਚਾਉਂਦੀ ਹੈ ਹੈ ਨਾ। ਅਤੇ ਬੈਟਰ ਹੈ ਕਿ ਆਪਾਂ ਥੋੜ੍ਹਾ ਟਾਈਮ ਵੱਧ ਲੱਗ ਜੇ, ਆਪਾਂ ਸ਼ੁੱਧ ਜਿਹੀ ਚੀਜ਼ ਬਣਾਈਏ ਜਿਹੜੀ ਆਪਣੀ ਸਿਹਤ ਨੂੰ ਵੀ ਚੰਗਾ ਸ ਤੰਦਰੁਸਤ ਰੱਖੇ ਹੈ ਨਾ, ਬਿਮਾਰੀਆਂ ਤੋਂ ਬਚਾਵੇ।
ਕਿਉਂਕਿ ਬਿਮਾਰੀਆਂ ਤਾਂ ਅੱਜ ਕੱਲ੍ਹ ਊਂ ਹੀ ਬਹੁਤ ਹੋਈਆਂ ਪਈਆਂ। ਜਿਵੇਂ ਦੇਖੋ ਤੁਸੀਂ ਕੀ ਨਾ ਹਰੇਕ ਚੀਜ਼ ਨੂੰ ਸਪਰੇਵਾਂ ਰੇਹਾਂ ਹੁੰਦੀਆਂ ਹੈ ਨਾ। ਅਤੇ ਇੱਧਰ ਆਪਾਂ ਨੇ ਤੜਕੇ ਦੇ ਵਿੱਚ ਹਲਦੀ ਅਤੇ ਮਸਾਲਾ ਅਤੇ ਇੱਕ ਬਸ ਉਹੀ ਪਾਇਆ ਗਾ, ਹੋਰ ਆਪਾਂ ਕੋਈ ਚੀਜ਼ ਨਹੀਂ। ਹਰੀਆਂ ਮਿਰਚਾਂ ਅਸੀਂ ਤਾਂ ਪਾਈਆਂ, ਕਿਸੇ ਵੇਲੇ ਮਿਰਚਾਂ ਇਹ ਘੱਟ ਖਾਂਦੇ ਆ ਅਤੇ ਸਾਬਤੀ ਮਿਰਚ ਮਿਰਚ ਵਿੱਚ ਹੁੰਦੀ ਹੈ ਅਤੇ ਬੰਦਾ ਖਾ ਸਕਦਾ। ਅਤੇ ਇਹ ਹੁਣ ਆਪਾਂ ਉਹ ਕਰਦੇ ਥੋੜ੍ਹਾ ਚਿਰ ਆਪਾਂ ਇਹਨੂੰ ਫਰਾਈ ਕਰ ਲੈਂਦੇ, ਭੁੰਨ ਲੈਂਦੇ ਚੰਗੀ ਤਰ੍ਹਾਂ। ਅਤੇ ਹੁਣ ਆਪਾਂ ਦਾਲ ਦੇ ਵਿੱਚ ਐਡ ਕਰ ਦਾਂਗੇ। ਦਾਲ ਨੂੰ ਮੈਂ ਕੋਈ ਘੋਟਿਆ ਨਹੀਂ, ਕੁਛ ਨਹੀਂ, ਤਾਂ ਉਹੀ ਆ ਜਮਾਂ। ਵੇਖੋ ਤੁਸੀਂ ਕਿੰਨੀ ਸੋਹਣੀ ਘੁਲ ਗਈ ਹੈਗੀ। Because ਕਿਉਂਕਿ ਆਪਣਾ ਟਾਈਮ ਹੁੰਦਾ, ਟਾਈਮ ਆਪਾਂ ਦਸ ਮਿੰਟ ਵੱਧ ਲਾ ਲਾਂਗੇ ਅਤੇ ਆਪਣੇ ਲਈ ਲਾਭਦਾਇਕ ਆ। ਅਗਰ ਜੇ ਆਪਾਂ ਟਾਈਮ ਬਾਰੇ ਸੋਚਾਂਗੇ, ਟਾਈਮ ਥੋੜ੍ਹਾ, ਆਪਾਂ ਕੁੱਕਰ 'ਚ ਕਰ ਲਈਏ, ਹੈ ਨਾ? ਨਹੀਂ, ਕਿਉਂਕਿ ਕੁੱਕਰ ਦੀ ਗੈਸ ਵੀ ਵਿੱਚੇ ਰਹਿੰਦੀ, ਕੁੱਕਰ ਨਾਲ ਸੌ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ। ਕਿਉਂਕਿ ਆਪਾਂ ਇਹ ਨਹੀਂ ਮੈਂ ਕਿਸੇ ਨੂੰ ਕਹਿੰਦੀ, ਬੀਬੀਆਂ ਆਪਾਂ ਸਾਰੀਆਂ ਹੀ ਅੱਜ ਕੱਲ੍ਹ ਬਹੁਤ ਕਈ ਆਲਸੀ ਹੋ ਜਾਂਦੇ ਹਾਂ ਅਤੇ ਬਟ ਕਿਉਂਕਿ ਆਪਾਂ ਐਂ ਸੋਚਦੇ ਚੱਲ ਛੇਤੀ ਛੇਤੀ ਹੋ ਜੂਗੀ। ਛੇਤੀ ਕਰਨ ਦੀ ਬਜਾਏ ਆਪਣੇ ਆਪਣੇ ਸਰੀਰ ਨੂੰ ਨੁਕਸਾਨ ਦੀ, ਆਪਾਂ ਆਪਣੇ ਸਰੀਰ ਨੂੰ ਆਪ ਹੀ ਮੌਤ ਦੇ ਮੂੰਹ 'ਚ ਲਿਜਾਂਦੇ ਹਾਂ, ਹੈ ਨਾ। ਅਤੇ ਇਹ ਦੇਖੋ ਤੁਸੀਂ ਦਾਲ ਕਿੰਨੀ ਸੋਹਣੀ ਬਣ ਗਈ ਆ। ਅਤੇ ਅਗਰ ਮੇਰੀ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਇਹਨਾਂ ਨੇ ਤਾਂ ਬਣਾਈ ਤਾਂ ਮੈਂ ਥੋੜ੍ਹੀ ਵੱਧ ਸੀਗੀ, ਸਵੇਰੇ ਰੋਟੀਆਂ ਵਿੱਚ ਪਾ ਲੂੰਗੀ, ਬਟ ਕਿਉਂਕਿ ਤਾਂ ਕੌਲੀਆਂ ਨਾਲ ਹੀ ਖਾ ਗਏ ਸਾਰੀ। ਅਤੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਥੋੜ੍ਹੀ ਜਿਹੀ ਆਪਾਂ ਹੁਣ ਮੇਥੀ ਪਾ ਦਿੰਦੇ ਅਤੇ ਇਹ ਵਧੀਆ ਤੜਕੇਦਾਰ।